ਹੁਣ ਇੱਥੋਂ ਦੇ ਜਿਹੜੇ ਹਿੰਦੂ ਨੇ, ਭਾਰਤ ਦੇ ਹਿੰਦੂ ਨੇ, ਕਿਉਂਕਿ ਇੱਥੇ ਹਿੰਦੂਇਜ਼ਮ ਦਾ, ਹਿੰਦੂ ਧਰਮ ਦਾ, ਹਿੰਦੂ ਵੇਦਾਂ ਗ੍ਰੰਥਾਂ ਦਾ, ਹਿੰਦੂ ਵੇਦਾਂ ਗ੍ਰੰਥਾਂ ਦੇ ਵਿੱਚ ਜਿਹੜੀਆਂ ਕਹਾਣੀਆਂ ਨੇ, ਕਥਾ ਕਹਾਣੀਆਂ ਨੇ, ਉਹਨਾਂ ਦਾ ਪ੍ਰਚਾਰ ਬੜੇ ਜ਼ੋਰ ਸ਼ੋਰ ਨਾਲ ਹੈ। ਉਹਨਾਂ ਕਥਾ ਕਹਾਣੀਆਂ 'ਚ ਕੀ ਹੈ, ਹਿੰਦੂ ਮੰਦਰਾਂ 'ਚ ਰੋਜ਼ ਕੀ ਚੱਲਦਾ, ਗਾਣੇ ਕਿੱਦਾਂ ਦੇ ਚੱਲਦੇ ਨੇ, ਉਹ ਉਹ ਅਸੀਂ ਮਤਲਬ ਦੇਖਦੇ ਹਾਂ ਕਿ ਆਮ ਹੀ ਗੱਲਬਾਤ ਹੁੰਦੀ ਹੈ, ਮੋਹੇ ਪਨਘਟ ਪੇ ਨੰਦ ਲਾਲ ਛੇੜ ਗਏ ਉਰੇ, ਮੇਰੀ ਨਾਜ਼ੁਕ ਕਲਈਆ ਮਰੋੜ ਗਏ ਉਰੇ। ਇਹ ਹੈ ਤਾਂ ਗਾਣਾ ਤਾਂ ਹਿੰਦੀ ਫਿਲਮ ਦਾ, ਪਰ ਚੱਲਦਾ ਮੰਦਰਾਂ 'ਚ, ਉਹ ਸੁਣਦੇ ਨੇ, ਮੰਦਰਾਂ 'ਚ ਮੱਥਾ ਟੇਕਦੇ ਨੇ, ਵੱਡੀ ਗਿਣਤੀ 'ਚ ਜਾਂਦੇ ਨੇ, ਕੀ ਸਿੱਖਦੇ ਨੇ ਉੱਥੋਂ? ਇਹਦਾ ਪੰਜਾਬੀਕਰਨ ਦਲਜੀਤ ਦੋਸਾਂਝ ਨੇ ਕੀਤਾ ਆਪਣੇ ਗਾਣੇ 'ਚ, ਹੋਇਆ ਕੀ ਜੇ ਨੱਚਲੀ ਦੀ ਨੱਚਦੀ ਦੀ ਬਾਂਹ ਫੜ ਲਈ, ਡਾਕਾ ਤਾਂ ਨਹੀਂ ਮਾਰਿਆ। ਕਲਚਰ, ਸਾਡੇ ਕਲਚਰ ਨੂੰ ਕਿਵੇਂ ਭ੍ਰਿਸ਼ਟ ਕਰ ਰਿਹਾ, ਇਹ ਇਹ ਤਾਰ ਜੋੜਦੀ ਹੈ, ਇਹ ਜੋੜ ਰਹੇ ਸਮਰਥਕ ਹੁੰਦੇ ਨਾ ਜੀ ਨਾ, ਸਿੰਗਰਾਂ ਦਾ ਕੰਮ ਹੈ ਸਿੰਘ ਇਹ ਹੈ ਉਹ ਹੈ, ਹਨਾ। ਉਹ ਸ਼ਾਮਲ ਹੋ ਗਿਆ, ਐਂਟਰ ਕਰ ਗਿਆ, ਘੁਸਪੈਠ ਕਰ ਗਿਆ, ਕਰਾਤੀ ਅਗਲਿਆਂ ਨੇ ਵੀ ਅਸੀਂ ਤਾਂ ਸਾਡੀਆਂ ਧੀਆਂ ਭੈਣਾਂ ਨੂੰ ਮਤਲਬ ਜਾਣ ਨਹੀਂ ਸੀ ਦਿੰਦੇ ਹੁੰਦੇ ਬਾਹਰ, ਵੀ ਜੇ ਐਮਰਜੈਂਸੀ ਪੈ ਵੀ ਜਾਵੇ ਬਸ ਸਿਰ ਢਕਿਆ ਹੋਣਾ ਚਾਹੀਦਾ, ਚੁੰਨੀ ਹੋਣੀ ਚਾਹੀਦੀ ਹੈ ਸਿਰ ਤੇ। ਤੇ ਉਹ ਐਂਟਰ ਕਰ ਗਿਆ ਉੱਥੇ, ਕਲਈਆ ਮਰੋੜ ਗਏ ਉਰੇ ਕ੍ਰਿਸ਼ਨ। ਉਹ ਹਰ ਬੰਦਾ ਉੱਥੇ ਕ੍ਰਿਸ਼ਨ ਨੂੰ ਕ੍ਰਿਸ਼ਨ ਬਣਨਾ ਚਾਹੁੰਦਾ, ਕ੍ਰਿਸ਼ਨ ਬਣਨਾ ਲੋਚਦਾ ਉਸ ਧਰਮ ਦੇ ਵਿੱਚ। ਤੇ ਉੱਥੇ ਤਾਂ ਮਤਲਬ ਉਹ ਦੇਖੋ ਵੀ ਤੁਸੀਂ ਜਿਹੜੀ ਰਾਧਾ, ਹੁਣ ਰਾਧਾ ਸੁਆਮੀਆਂ ਤੇ ਵੀ ਆ ਗਈ ਗੱਲ ਨਾਲ ਹੀ, ਰਾਧਾ ਕ੍ਰਿਸ਼ਨ ਦਾ ਨਾਮ ਜੁੜਿਆ ਹੋਇਆ। ਰਾਧਾ ਜਿਹੜੀ ਹੈ ਕ੍ਰਿਸ਼ਨ ਦੀ ਮਾਮੀ ਹੈ, ਸਕੀ ਮਾਮੀ ਹੈ, ਉਹਦਾ ਨਾਮ ਉਹਦੇ ਨਾਲ ਜੁੜਿਆ ਹੋਇਆ। ਤੇ ਉਹ ਧੰਨ ਨੇ ਉਹ ਬਿਆਸ ਵਾਲੇ, ਉਹ ਸਾਰਿਆਂ ਨੂੰ ਹੀ ਰਾਧਾ ਸੁਆਮੀ ਬਣਾ ਦਿੰਦੇ ਨੇ। ਉਹ ਪਤਾ ਨਹੀਂ ਸਾਰੇ ਕ੍ਰਿਸ਼ਨ ਨੇ ਜਾਂ ਮਤਲਬ ਇੰਨੀਆਂ ਰਾਧਾ ਮਤਲਬ ਕਿਵੇਂ, ਮਤਲਬ ਉਹ ਇਹ ਇਹ ਇਸੇ ਕਰਕੇ ਉਹ ਫਿਰ ਉਹ ਕਹਾਵਤ ਬਣੀ ਵੀ ਨਾ ਨੌ ਮਣ ਤੇਲ ਹੋਵੇ ਨਾ ਰਾਧਾ ਨੱਚੇ। ਤੇ ਇਹਨਾਂ ਨੇ ਤਾਂ ਜ਼ੋਰ ਲਾਇਆ ਹੋਇਆ ਨੌ ਮਣ ਤੇਲ ਕਰਨ ਲਈ ਰਾਧਾ ਨੂੰ ਨਚਾਉਣ ਵਾਸਤੇ, ਇਹ ਪਤਾ ਨਹੀਂ ਕਦੋਂ ਹੋਊਗਾ। ਸੋ ਇਹ ਤਰੀਕੇ ਨਾਲ ਮਤਲਬ ਅਸੀਂ ਦੇਖ ਦੇਖਦੇ ਹਾਂ ਵੀ ਇਹ ਚੀਜ਼ਾਂ ਨੇ ਜਿਹੜੀਆਂ ਸਾਡੇ ਸੱਭਿਆਚਾਰ ਦੇ ਵਿੱਚ, ਉਸ ਸੱਭਿਆਚਾਰ ਤੋਂ ਸਾਡੇ ਸੱਭਿਆਚਾਰ ਦੇ ਵਿੱਚ ਕਿਵੇਂ ਆ ਰਹੀਆਂ ਨੇ। ਕੱਲ੍ਹ ਪਰਸੋਂ ਭਈਆਂ 'ਤੇ ਵੀ ਚਰਚਾ ਹੋਈ ਵੀ ਹੁਣ ਉਹ ਵੀ ਕਲਚਰ ਸਾਡੇ ਹਰ ਸਕੂਲ ਦੇ ਅੱਗੇ, ਹਰ ਉਹਦੇ ਅੱਗੇ ਉਹ ਜਰਦੇ ਦੀਆਂ ਪੁੜੀਆਂ ਜਿਹੀਆਂ ਵਾਲੀਆਂ ਦੁਕਾਨ ਖੋਖਿਆਂ ਜਿਹੇ 'ਤੇ ਹਰ ਚੀਜ਼ ਮਿਲ ਜਾਂਦੀ ਹੈ।
ਪਾਨ ਬੀੜੀ ਤੰਬਾਕੂ ਆਮ ਹੋਇਆ ਪਿਆ। ਤੇ ਉਹ ਜਿਵੇਂ ਕਲਚਰ ਇਸ ਤਰ੍ਹਾਂ ਹਮਲਾ ਕਰਦਾ, ਤੇ ਇਹ ਕਲਚਰ ਨੇ ਕਿਵੇਂ ਸਾਡੇ ਤੇ ਹਮਲਾ ਕੀਤਾ, ਇਹਦੇ ਬਾਰੇ ਗੱਲ ਕਰੋ। ਹਮ ਤੁਮਾਰੇ ਸਾਥ ਹੈ ਮਿਸ਼ਨਰੀ ਸਾਹਿਬ, ਜਿੰਨੇ ਵੀ ਸਾਡੇ ਵੀਰੋ ਮਿਸ਼ਨਰੀ ਭਰਾਵੋ, ਅਸੀਂ ਤੁਹਾਡੇ ਨਾਲ। ਸੋ ਇਹ ਇਹਦੇ ਨਾਲ ਇੱਕ ਇੱਕ ਹੋਰ ਗਾਣਾ ਹੈਗਾ, ਭੋਰ ਪਈ ਪਨ ਘਟ ਪੇ ਮੇਰੇ ਨਟਖਟ ਸ਼ਾਮ ਸਤਾਏ, ਮੇਰੀ ਚੁਨਰੀਆ ਉੜਤੀ ਜਾਏ, ਮੈਂ ਕਿਆ ਕਰੂੰ ਹਾਏ ਰਾਮ ਹਾਏ। ਤਾਂ ਗੀਤ ਤਾਂ ਇਦਾਂ ਦੇ ਬਹੁਤ ਨੇ, ਭਜਨ ਨੇ ਜਿਹੜੇ ਚੱਲਦੇ ਨੇ ਮੰਦਰਾਂ 'ਚ, ਮੈਂ ਉਹਨਾਂ ਦਾ ਜ਼ਿਕਰ ਤੱਕ ਨਹੀਂ ਕਰ ਸਕਦਾ ਹੈਗਾ। ਸੋ ਉਹ ਜਿਹੜੀਆਂ ਗੱਲਾਂ ਨੇ ਕਿ ਕਿਸ ਤਰੀਕੇ ਨਾਲ ਗੌਤਮ ਰਿਖੀ ਤੇ ਅਹੱਲਿਆ ਦੀ ਕਹਾਣੀ ਹੈ ਜਿਹੜੀ ਅਸੀਂ ਨਹੀਂ ਕਰ ਸਕਦੇ ਇੱਥੇ, ਪਰ ਉਹ ਉਹਨਾਂ ਦੇ ਉੱਥੇ ਉਸ ਤਰੀਕੇ ਨਾਲ ਚੱਲਦੀ ਹੈ, ਗੱਲ ਕਰਦੇ ਨੇ। ਉਹਨਾਂ ਦੇ ਉੱਤੇ ਟਾਰਗੇਟ ਜਿਹੜਾ ਹੈ ਸਿੱਖਾਂ ਤੇ, ਭੋਲੇ ਭਾਲੇ ਸਿੱਖਾਂ ਤੇ ਟਾਰਗੇਟ ਕਰਨ ਦੀ ਬਜਾਏ ਸਿੱਧਾ ਮਤਲਬ ਉੱਥੇ ਗੱਲ ਕਰਨੀ ਚਾਹੀਦੀ ਹੈ ਨਾ। ਤੇ ਬਾਕੀ ਜਿਹੜੇ ਵਿਵਾਦਪੂਰਨ ਜਿਹੜੇ ਮਸਲੇ ਨੇ ਸਿੱਖਾਂ ਦੇ ਜਾਂ ਸਾਡੇ ਅੰਦਰੂਨੀ ਨੇ, ਉਹਨਾਂ ਨੂੰ ਖੁੱਲ੍ਹੇ ਮੰਚ ਦੇ ਉੱਤੇ, ਖੁੱਲ੍ਹੇ ਪਲੇਟਫਾਰਮ ਦੇ ਉੱਤੇ ਲੈ ਕੇ ਕੌਣ ਆਇਆ? ਤੇ ਉਹ ਹੁਣ ਖਾਲਿਸਤਾਨ ਦੇ ਜਿਹੜੇ ਯੋਧੇ ਨੇ ਜਾਂ ਖਾਲਿਸਤਾਨ ਦਾ ਸੰਘਰਸ਼ ਜਿਹੜੇ ਲੜ ਰਹੇ ਨੇ ਲੋਕ, ਉਹ ਬਰਦਾਸ਼ਤ ਨਹੀਂ ਕਰਨਗੇ ਹੁਣ ਉਹਨਾਂ ਚੀਜ਼ਾਂ ਨੂੰ, ਕਿਉਂਕਿ ਹੁਣ ਆਇਡੈਂਟੀਫਿਕੇਸ਼ਨ ਹੋ ਚੁੱਕੀ ਹੈ। ਇਹਦੇ ਨਾਲ ਸਾਡੇ ਸੰਘਰਸ਼ ਦਾ ਨੁਕਸਾਨ ਹੈ, ਸਾਡੀ ਆਜ਼ਾਦੀ 'ਚ ਰੁਕਾਵਟਾਂ ਪਈਆਂ ਹੋਈਆਂ ਨੇ, ਸਾਡੀ ਆਜ਼ਾਦੀ ਦੂਰ ਜਾਂਦੀ ਹੈ ਇਹਨਾਂ ਮਸਲਿਆਂ ਦੇ ਨਾਲ। ਇਹ ਛੋਟੀਆਂ ਗੱਲਾਂ ਨਹੀਂ ਨੇ। ਸੋ ਸਾਨੂੰ ਇਹਦੇ ਤੇ ਗੱਲ ਕਰਨੀ ਬਣਦੀ ਹੈ। ਤੇ ਐਸੇ ਤਰੀਕੇ ਨਾਲ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਜਦੋਂ ਗੱਲ ਸਾਡੀ ਚੱਲਦੀ ਹੈ, ਆਪਸ ਦੇ ਵਿੱਚ ਸਾਡੀਆਂ ਮੀਟਿੰਗਸ ਹੁੰਦੀਆਂ ਨੇ, ਵਿਚਾਰ ਵਟਾਂਦਰੇ ਚੱਲਦੇ ਨੇ, ਤਾਂ ਉਹਨਾਂ 'ਚ ਜਿਹੜੇ ਗ੍ਰੇ ਏਰੀਆਜ਼ ਨੇ ਸਾਡੇ, ਉਹਨਾਂ 'ਚ ਇੱਕ ਇਹ ਵੀ ਹੈ, ਇਹ ਕਾਫੀ ਮਹੱਤਵਪੂਰਨ ਮਸਲਾ। ਅਸੀਂ ਉਹਨਾਂ ਵੀਰਾਂ ਨੂੰ ਅਸੀਂ ਸਾਥ ਦੇਣਾ ਚਾਹੁੰਦੇ ਹਾਂ, ਮਿਸ਼ਨਰੀ ਵੀਰਾਂ ਦਾ, ਖਾਲਿਸਤਾਨ ਦੇ ਜਿੰਨੇ ਵੀ ਯੋਧੇ ਨੇ, ਵੀ ਹਾਂ ਤੁਸੀਂ ਲੜੋ, ਅਸੀਂ ਤੁਹਾਡੇ ਨਾਲ, ਪਰ ਆਪਣੀ ਸਟੇਜ ਆਪਣੇ ਤੇ ਹਮਲਾ ਕਰਨ ਲਈ ਨਾ ਵਰਤੋ। ਤੇ ਐਸੇ ਤਰੀਕੇ ਨਾਲ ਜਿਹੜੀਆਂ ਸੰਪਰਦਾਵਾਂ ਨੇ, ਉਹ ਵੀ ਉਹਨਾਂ 'ਚ ਵੀ ਕੁਛ ਨੁਕਸ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ, ਉਹਨਾਂ ਨੂੰ ਅੱਗੇ ਵੀ ਹੱਥ ਜੋੜਾਂਗੇ, ਪੈਰ ਫੜਾਂਗੇ ਉਹਨਾਂ ਦੇ ਕਿ ਤੁਸੀਂ ਪੰਜਾਬ ਦੇ ਪਿੰਡਾਂ 'ਚ ਨਿਕਲੋ, ਪੰਜਾਬ 'ਚ ਨਿਕਲੋ। ਮਿਸ਼ਨਰੀ ਵੀਰਾਂ ਨੂੰ ਵੀ ਵੀ ਤੁਸੀਂ ਪੰਜਾਬ 'ਚ ਹੁਣ ਪ੍ਰਚਾਰ ਬੰਦ ਕਰਤਾ, ਪੰਜਾਬ ਦੇ ਪਿੰਡਾਂ 'ਚ ਦੀਵਾਨ ਲਾਉਣੇ ਬੰਦ ਕਰਤੇ। ਜਿਹੜਾ ਕਿਹੜਾ ਥੋੜ੍ਹਾ ਬਹੁਤਾ ਚਾਰ ਜਮਾਤਾਂ ਪੜ੍ਹ ਜਾਂਦਾ ਗੁਰਬਾਣੀ ਕਥਾ ਵਿਚਾਰ ਕਰਨ ਦੀਆਂ, ਤਾਂ ਉਹ ਸਿੱਧਾ ਉਹ ਵੀਜ਼ਾ ਲਵਾ ਕੇ ਪਹਿਲਾਂ ਬਾਹਰਲੇ ਕੰਟਰੀ 'ਚ ਆ ਜਾਂਦਾ ਵੀ ਇੱਥੇ ਇੱਥੇ ਵੀ ਪ੍ਰਚਾਰ ਕਰਨਾ, ਇੱਥੇ ਸਿੱਖ ਬਣਾਉਣੇ ਅਸੀਂ। ਉੱਥੇ ਉੱਥੇ ਤੁਸੀਂ ਮੈਦਾਨ ਤੁਸੀਂ ਆਪਣਾ ਗਵਾ ਲਿਆ, ਤੁਹਾਡੀ ਡਿਊਟੀ ਉੱਥੇ ਬਣਦੀ ਹੈ, ਅਸੀਂ ਮਦਦ ਕਰਾਂਗੇ, ਉੱਥੇ ਪ੍ਰਚਾਰ ਕਰੋ, ਇੱਥੇ ਨਾ ਆਓ ਤੁਸੀਂ। ਅਮਰੀਕਾ, ਕੈਨੇਡਾ 'ਚ, ਆਸਟ੍ਰੇਲੀਆ 'ਚ, ਬਾਹਰਲੇ ਮੁਲਕਾਂ 'ਚ, ਇੱਥੇ ਇੱਥੇ ਸਿੱਖੀ, ਇੱਥੇ ਖਾਲਿਸਤਾਨ ਦੀ ਲਹਿਰ ਬਹੁਤ ਚੱਲ ਰਹੀ ਹੈ, ਅਸੀਂ ਤੁਹਾਡੇ ਭਰਮ 'ਚ ਨਹੀਂ ਆਉਣਾ ਹੈਗਾ, ਤੁਸੀਂ ਉੱਥੇ ਸਾਂਭੋ, ਅਸੀਂ ਤੁਹਾਨੂੰ ਮਾਇਆ ਦੇਵਾਂਗੇ, ਅਸੀਂ ਭੇਟ ਕਰਾਂਗੇ ਮਾਇਆ ਤੁਹਾਨੂੰ, ਉੱਥੇ ਮੋਰਚੇ ਸਾਂਭੋ, ਨਸ਼ੇ ਤੋਂ ਬਚਾਓ ਸਾਡੇ ਮੁੰਡਿਆਂ ਨੂੰ, ਸਾਡੇ ਫੌਜੀਆਂ ਨੂੰ ਜਿਨ੍ਹਾਂ ਨੇ ਸਾਡੇ ਲਈ ਕੰਮ ਕਰਨਾ।
ਤੁਹਾਡੇ ਲਈ ਕੰਮ ਕਰਨਾ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣੀਆਂ ਨੇ ਜਿਨ੍ਹਾਂ ਨੇ, ਉਹਨਾਂ ਦੇ ਲਈ ਕੰਮ ਕਰੋ। ਇਹ ਇਹ ਜ਼ਰੂਰੀ ਹੈ ਤੁਹਾਡੇ ਲਈ। ਜੇ ਐਦਾਂ ਨਹੀਂ ਕਰੋਗੇ ਤਾਂ ਤੁਸੀਂ ਪਛਾਣੇ ਪਛਾਣੇ ਤਾਂ ਗਏ ਹੁਣ ਤੁਸੀਂ ਫਿਰ।